2000 ਤੋਂ ਪਾਰ ਪਹੁੰਚਿਆ ਕਰੋਨਾ ਦੇ ਮਰੀਜ਼ਾਂ ਦਾ ਅੰਕੜਾ। ਦੇਸ਼ 'ਚ ਮੁੜ ਤੋਂ ਪੈਰ ਪਸਾਰ ਰਿਹਾ ਕਰੋਨਾ, ਕਈ ਮਰੀਜ਼ਾਂ ਦੀ ਹੋਈ ਮੌਤ। ਜਾਣੋ ਕੀ ਨੇ ਤਾਜ਼ਾ ਹਾਲਾਤ। ਦੇਸ਼ ਦੇ ਵਿੱਚ ਕਰੋਨਾ ਦੇ ਮਾਮਲੇ ਲਗਾਤਾਰ ਵੱਧ ਰਹੇ ਹਨ। ਰਾਸ਼ਟਰੀ ਰਾਜਧਾਨੀ ਦਿੱਲੀ ਦੇ ਵਿੱਚ ਵੀ ਤੇਜ਼ੀ ਦੇ ਨਾਲ ਮਾਮਲਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਇਸ ਦੌਰਾਨ ਕੋਵਿਡ-19 ਦੇ ਕਾਰਨ ਪਹਿਲੀ ਮੌਤ ਦੀ ਪੁਸ਼ਟੀ ਵੀ ਹੋਈ ਹੈ, ਜਿਸ ਨੇ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦੋਵਾਂ ਦੀ ਚਿੰਤਾ ਵਧਾ ਦਿੱਤੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਰਾਜਧਾਨੀ ਦੇ ਵਿੱਚ ਕੋਵਿਡ-19 ਦੇ ਕਰੀਬ 300 ਮਾਮਲੇ ਨਵੇਂ ਦਰਜ ਕੀਤੇ ਗਏ ਨੇ। ਇਹ ਗਿਣਤੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੱਧ ਰਹੀ ਹੈ। ਇਸ ਕਾਰਨ ਇਹ ਡਰ ਹੈ ਕਿ ਇਹ ਲਾਗ ਇੱਕ ਵਾਰ ਫਿਰ ਗੰਭੀਰ ਰੂਪ ਧਾਰਨ ਕਰ ਸਕਦੀ ਹੈ। ਪਿਛਲੇ 5 ਦਿਨਾਂ ਦੇ ਵਿੱਚ ਕੋਵਿਡ ਦੇ 1700 ਮਾਮਲੇ ਸਾਹਮਣੇ ਆਏ ਹਨ ਅਤੇ ਹੁਣ ਇਹ ਗਿਣਤੀ 2700 ਨੂੰ ਪਾਰ ਕਰ ਗਈ ਹੈ। ਕੇਂਦਰੀ ਸਿਹਤ ਮੰਤਰਾਲੇ ਦੇ ਅਨੁਸਾਰ 30 ਮਈ ਤੱਕ ਦੇਸ਼ ਭਰ ਦੇ ਵਿੱਚ 2710 ਮਾਮਲੇ ਦਰਜ ਕੀਤੇ ਗਏ ਹਨ। ਇਸ ਤੋਂ ਪਹਿਲਾਂ ਇੱਕ ਹਫ਼ਤੇ ਦੇ ਵਿੱਚ 752 ਮਾਮਲੇ ਸਾਹਮਣੇ ਆਏ ਸਨ ਤੇ ਇਹ ਮਾਮਲੇ ਲਗਾਤਾਰ ਤੇਜ਼ੀ ਦੇ ਨਾਲ ਵੱਧ ਰਹੇ ਹਨ। ਜੇ ਦੇਸ਼ ਦੇ ਵਿੱਚ ਵੱਖ-ਵੱਖ ਰਾਜਾਂ ਦੀ ਗੱਲ ਕਰੀਏ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ 16, ਅਰੁਣਾਚਲ ਪ੍ਰਦੇਸ਼ ਦੇ ਵਿੱਚ 3, ਅਸਾਮ ਦੇ ਵਿੱਚ 2, ਚੰਡੀਗੜ੍ਹ ਦੇ ਵਿੱਚ 1, ਛੱਤੀਸਗੜ੍ਹ ਦੇ ਵਿੱਚ 3, ਦਿੱਲੀ ਦੇ ਵਿੱਚ 294, ਗੋਆ ਦੇ ਵਿੱਚ 7, ਗੁਜਰਾਤ ਦੇ ਵਿੱਚ 223, ਹਰਿਆਣਾ ਦੇ ਵਿੱਚ 20, ਜੰਮੂ ਕਸ਼ਮੀਰ 'ਚ 4, ਕਰਨਾਟਕਾ ਦੇ ਵਿੱਚ 148, ਕੇਰਲ ਦੇ ਵਿੱਚ 1147, ਮੱਧ ਪ੍ਰਦੇਸ਼ 'ਚ 10, ਮਹਾਰਾਸ਼ਟਰ ਦੇ ਵਿੱਚ 424, ਮਿਜ਼ੋਰਮ ਦੇ ਵਿੱਚ 2, ਓਡੀਸ਼ਾ ਦੇ ਵਿੱਚ 5, ਪੁਡੂਚੇਰੀ ਦੇ ਵਿੱਚ 35, ਪੰਜਾਬ ਦੇ ਵਿੱਚ 4, ਰਾਜਸਥਾਨ ਦੇ ਵਿੱਚ 51, ਤਾਮਿਲਨਾਡੂ ਦੇ ਵਿੱਚ 148, ਤੇਲੰਗਾਨਾ ਦੇ ਵਿੱਚ 3, ਉੱਤਰਾਖੰਡ 'ਚ 2, ਉੱਤਰ ਪ੍ਰਦੇਸ਼ 'ਚ 42 ਅਤੇ ਪੱਛਮੀ ਬੰਗਾਲ ਦੇ ਵਿੱਚ ਕੁੱਲ 116 ਮਾਮਲੇ ਹਨ। ਦਿੱਲੀ ਦੇ ਵਿੱਚ ਵੀ ਇੱਕ ਔਰਤ ਦੀ ਕਰੋਨਾ ਦੇ ਕਾਰਨ ਮੌਤ ਹੋ ਗਈ ਹੈ। ਦੇਸ਼ ਵਿੱਚ ਕਰੋਨਾ ਦੀ ਕੀ ਹੈ ਸਥਿਤੀ? ਦੇਸ਼ ਦੇ ਵਿੱਚ ਕਰੋਨਾ ਵਾਇਰਸ ਦੇ ਕੁੱਲ ਸਰਗਰਮ ਮਾਮਲਿਆਂ ਦੀ ਗਿਣਤੀ 2710 ਹੈ। ਪਿਛਲੇ 24 ਘੰਟਿਆਂ ਦੇ ਵਿੱਚ 511 ਮਾਮਲੇ ਸਾਹਮਣੇ ਆਏ ਹਨ। 255 ਲੋਕ ਠੀਕ ਹੋਏ ਹਨ, ਜਦੋਂ ਕਿ 7 ਲੋਕਾਂ ਦੀ ਮੌਤ ਹੋ ਗਈ ਹੈ। ਜਨਵਰੀ 2025 ਤੋਂ ਲੈ ਕੇ ਹੁਣ ਤੱਕ 1170 ਲੋਕ ਕਰੋਨਾ ਨੂੰ ਹਰਾਉਣ ਤੋਂ ਬਾਅਦ ਠੀਕ ਵੀ ਹੋਏ ਨੇ। ਹਾਲਾਤਾਂ ਨੂੰ ਦੇਖਦੇ ਹੋਏ ਲੋਕਾਂ ਨੂੰ ਹੁਣ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ। ਸਿਹਤ ਮੰਤਰਾਲੇ ਨੇ ਲੋਕਾਂ ਨੂੰ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਮਾਸਕ ਪਹਿਨਣ ਅਤੇ ਲੱਛਣ ਦਿਖਣ ਤੇ ਤੁਰੰਤ ਟੈਸਟ ਕਰਵਾਉਣ ਦੀ ਅਪੀਲ ਕੀਤੀ ਹੈ। ਦੇਸ਼ ਦੇ ਵਿੱਚ ਫਿਲਹਾਲ ਹਲੇ ਸਥਿਤੀ ਕਾਬੂ ਦੇ ਵਿੱਚ ਹੈ, ਪਰ ਸਿਹਤ ਵਿਭਾਗ ਲਗਾਤਾਰ ਨਿਗਰਾਨੀ ਰੱਖ ਰਿਹਾ ਹੈ ਤੇ ਲੋਕਾਂ ਨੂੰ ਵੀ ਅਲਰਟ ਰਹਿਣ ਦੇ ਲਈ ਕਿਹਾ ਗਿਆ ਹੈ।